ਅਗਰ ਪਾਣੀ ਬਚਾਉਣਾ ਤਾਂ ਤੁਹਾਨੂੰ ਸਭ ਨੂੰ ਇੱਕ ਚਿੰਤਤ ਹੋਣਾ ਪਏਗਾ, ਭਾਵੇਂ ਕਿਸਾਨ ਆ, ਭਾਵੇਂ ਤੁਸੀਂ ਸ਼ਹਿਰ 'ਚ ਰਹਿੰਦੇ ਹੋ, ਭਾਵੇਂ ਪਿੰਡਾਂ 'ਚ ਰਹਿੰਦੇ ਹੋ, ਕਿਉਂਕਿ ਪਾਣੀ ਸਭ ਲਈ ਹੈ। ਤਾਂ ਇਸ ਲਈ ਅਸੀਂ ਅਸੀਂ ਵੀ ਸੋਚਿਆ ਕਿ ਕਿਉਂ ਨਾ ਜਿਹੜੀ ਇੱਕ ਵੱਖਰੀ ਕਿਸਮ ਦੀ ਖੇਤੀ ਕਰੀ ਜਾਵੇ, ਪਰ ਖੇਤੀ ਵੀ ਉਹ ਕੀਤੀ ਜਾਵੇ ਜਿਹਤੋਂ ਤੁਹਾਨੂੰ ਚੰਗਾ ਜਿਹੜਾ ਮੁਨਾਫਾ ਜਿਹੜਾ ਉਹ ਹੋਵੇ। ਇਸ ਲਈ ਅਸੀਂ ਨੇ ਜਿਹੜਾ ਇਹ ਹਿਸਾਰ ਸਫੈਦਾ ਅਮਰੂਦ ਆ, ਜਿਹੜੀ ਹਰਿਆਣਾ ਦੀ ਵੈਰਾਈਟੀ ਹੈ, ਉਸ ਦੀ ਜਿਹੜੀ ਖੇਤੀ ਕੀਤੀ ਸਰਕਾਰ ਦੇ ਰਹੀ ਹੈ, ਕਿਉਂਕਿ ਕਿਸਾਨਾਂ ਨੂੰ ਤਾਂ ਪਤਾ ਹੀ ਨਹੀਂ ਕੁਛ ਨਹੀਂ ਹੈਗਾ। ਉਹਨਾਂ ਉਹਨੂੰ ਸਿਰਫ ਇਹ ਪਤਾ ਕਿ ਝੋਨਾ ਹੁੰਦਾ ਤੇ ਕਣਕ ਹੁੰਦੀ ਹੈ, ਜਾਂ ਝੋਨੇ ਤੋਂ ਇਸ ਵਾਰ ਕਿਹਾ ਗਿਆ ਕਿ ਪੂਸਾ ਚੁਤਾਲੀ ਜਿਹੜਾ ਝੋਨਾ ਗਾ ਉਹ ਨਹੀਂ ਲੱਗਣਾ, ਤਾਂ ਉਹ ਦੂਸਰੇ ਝੋਨੇ ਵੱਲ ਚਲੇ ਗਏ। ਉਹਨਾਂ ਨੂੰ ਇਹ ਤਾਂ ਸਿਖਾਇਆ ਹੀ ਨਹੀਂ ਗਿਆ ਕਿ ਤੁਸੀਂ ਇਹ ਲਾਓ, ਬਾਗ ਲਾਓ, ਆੜੂ ਲਾਓ, ਅਮਰੂਦ ਲਾਓ, ਸੰਤਰਾ ਲਾਓ ਜਾਂ ਉਹ ਇਹ ਚੀਜ਼ਾਂ ਲਾਓ। ਜਦੋਂ ਪੂਰਾ ਪੀਕ ਤੇ ਜਾਏਗਾ ਤਾਂ ਇਹ ਪੰਜਾਹ ਕਿਲੋ ਅਮਰੂਦ ਜਿਹੜਾ ਦੇਗਾ ਇੱਕ ਬੂਟਾ। ਪਰ ਜਦੋਂ ਅਗਰ ਸ਼ੁਰੂਆਤੀ ਦੌਰ ਅਗਲੀ ਸਾਲ ਦੀ ਗੱਲ ਕਰਾਂਗੇ ਤਾਂ ਉਸ ਸਮੇਂ ਇਹ ਜਿਹੜਾ ਕਹਿ ਸਕਦੇ ਹਾਂ ਕਿ ਬਾਰਾਂ ਤੋਂ ਤੇਰਾਂ ਕਿਲੋ ਸ਼ੁਰੂਆਤ ਹੋਏਗਾ, ਜਿਹੜਾ ਸਾਡੇ ਖਰਚੇ ਨਿਕਲਣਗੇ ਤਾਂ ਦੋ ਸਾਲਾਂ ਬਾਅਦ ਤੀਹ ਕਿਲੋ ਵੀ ਦਿੰਦਾ ਤਾਂ ਸਾਨੂੰ ਇਸ ਏਕੜ ਦੇ ਵਿੱਚੋਂ ਸਾਨੂੰ ਤਿੰਨ ਲੱਖ ਰੁਪਏ ਦੀ ਆਮਦਨ ਜਿਹੜੀ ਹੋਏਗੀ। ਤੇ ਹਰਿਆਣਾ ਦੇ ਵਿੱਚ ਤੁਸੀਂ ਜਾਓਗੇ ਤਾਂ ਤੁਹਾਨੂੰ ਬਾਗ ਬਹੁਤ ਜ਼ਿਆਦਾ ਦੇਖਣ ਨੂੰ ਮਿਲਣਗੇ, ਇੱਥੋਂ ਤੱਕ ਕਿ ਤੁਹਾਨੂੰ ਰਾਜਸਥਾਨ 'ਚ ਬਾਗ ਵੀ ਦੇਖਣ ਨੂੰ ਮਿਲਣਗੇ। Punjab 'ਚ ਵੀ ਬਾਗ ਨੇ, Punjab ਸਾਡੇ ਅਬੋਹਰ ਇਲਾਕੇ ਦੇ ਵਿੱਚ ਕਿਉਂਕਿ ਪਹਿਲਾਂ ਤੋਂ ਬਾਗਬਾਨੀ ਵੱਲ ਜੁੜੇ ਹੋਏ ਨੇ, ਪਰ ਸਾਡੇ ਮਾਲਵਾ ਦੇ ਵਿੱਚ ਜੇ ਅਗਰ ਸੰਗਰੂਰ ਦੀ, ਪਟਿਆਲਾ ਦੀ ਗੱਲ ਕਰੀਏ ਤਾਂ ਬਾਗ ਤੁਹਾਨੂੰ ਬਹੁਤ ਘੱਟ ਮਿਲਣਗੇ। ਕਈ ਸਰਕਾਰੀ ਥਾਵਾਂ ਤੇ ਨੇ, ਪਰ ਮੈਨੂੰ ਲੱਗਦਾ ਕਿ ਉਹ ਅਧਿਕਾਰੀਆਂ ਨੂੰ ਆਪਣੇ ਦਫ਼ਤਰਾਂ 'ਚੋਂ ਬਾਹਰ ਨਿਕਲਣ ਦੀ ਜ਼ਰੂਰਤ ਹੈਗੀ। ਆਪਾਂ ਅਪੀਲ ਕਰਾਂਗੇ ਕਿ ਭਾਵੇਂ ਕਿਸੇ ਟਰਾਇਲ ਦੇ ਤੌਰ ਤੇ ਇਸ ਵੈਰਾਈਟੀ ਜਿਹੜੀ ਸਾਡੀ ਅਸੀਂ ਵੈਰਾਈਟੀ ਲਾਈ ਹੈ, ਭਾਵੇਂ ਤੁਸੀਂ ਵੀਹ ਬੂਟੇ ਲਾਓ, ਵੀਹ ਬੂਟੇ ਲਾ ਕੇ ਤੁਸੀਂ ਦੇਖੋ ਕਿ ਵੀਹ ਬੂਟਿਆਂ ਤੋਂ ਕਿੰਨਾ ਝਾੜ ਆਉਂਦਾ। ਜੇ ਅਗਰ ਵੀਹ ਤੋਂ ਤੁਹਾਨੂੰ ਝਾੜ ਸਾਲ ਬਾਅਦ ਵਧੀਆ ਲੱਗਦਾ ਤਾਂ ਅੱਗੇ ਬਾਅਦ ਤੁਸੀਂ ਚਾਰ ਸੌ, ਪੰਜ ਸੌ, ਹਜ਼ਾਰ ਬੂਟਾ ਕਰ ਸਕਦੇ ਹੋ। ਬਿਲਕੁਲ, ਫਸਲ ਤੁਸੀਂ ਜਿਹੜੀ ਵੀ ਲਾਉਣਾ ਹੈ ਤੁਹਾਨੂੰ ਉਸਦੇ ਬਾਰੇ ਖਾਸ ਜਾਣਕਾਰੀ, ਨੌਲੇਜ ਹੋਣੀ ਚਾਹੀਦੀ ਹੈ ਕਿ ਉਹ ਕਿੰਨਾ, ਕਿਸ ਤਰ੍ਹਾਂ ਦੀ ਖਾਦ ਹੈ, ਕਿੰਨੀ ਆਮਦਨ ਹੈ, ਕਿਉਂਕਿ ਅਗਰ ਤੁਹਾਡੀ ਆਮਦਨ ਘੱਟ ਹੋਏਗੀ, ਤੁਸੀਂ ਫਸਲ ਲਾ ਲਓਗੇ ਤਾਂ ਤੁਸੀਂ, ਕਿਉਂਕਿ ਕਿਸਾਨ ਜ਼ਿਆਦਾਤਰ ਜਿਹੜਾ ਕਿਸਾਨ ਆ Punjab ਦੇ ਵਿੱਚ ਉਹ ਸਿਰਫ ਢਾਈ ਏਕੜ ਤੱਕ ਸੀਮਤ ਹੈ, ਜਿਹੜਾ ਢਾਈ।
Punjab ਦੇ ਵਿੱਚ ਜਿੱਥੇ ਪਾਣੀ ਦਾ ਸਤਰ ਲਗਾਤਾਰ ਘਟਦਾ ਜਾ ਰਿਹਾ, ਤਾਂ ਉੱਥੇ ਹੀ ਸਰਕਾਰ ਵੀ ਅਪੀਲ ਕਰਦੀ ਹੈ ਕਿ ਰਵਾਇਤੀ ਫਸਲਾਂ ਦੇ ਨਾਲ ਜੁੜਿਆ ਜਾਵੇ। ਤਾਂ ਉਸ ਦੀ ਸ਼ੁਰੂਆਤ ਇੱਕ ਸੰਗਰੂਰ ਦੇ ਕਿਸਾਨ ਦੇ ਵੱਲੋਂ ਕੀਤੀ ਗਈ ਹੈ। ਤਾਂ ਰਵਾਇਤੀ ਫਸਲਾਂ ਤੋਂ ਦੂਰ ਹਟ ਕੇ ਬਾਗਬਾਨੀ ਦੀ ਜਿਹੜੀ ਖੇਤੀ ਦੀ ਸ਼ੁਰੂਆਤ ਕੀਤੀ ਹੈ, ਤਸਵੀਰ ਦੇਖ ਸਕਦੇ ਹੋ ਤੁਸੀਂ। ਤਾਂ ਵੱਡੇ ਪੱਧਰ ਤੇ ਜਿਹੜੇ ਅਸੀਂ ਕਹਿ ਸਕਦੇ ਹਾਂ ਬਾਗਾਂ ਦਾ, ਅਮਰੂਦ ਦੇ ਬਾਗ ਜਿਹੜੇ ਲਾਏ ਗਏ, ਤਾਂ ਅਮਰੂਦ ਲਾਏ ਗਏ। ਮੇਰੇ ਨਾਲ ਕਿਸਾਨ ਮੌਜੂਦ ਹੈ। ਵੀਰੇ, ਲਗਾਤਾਰ Punjab ਦੇ ਵਿੱਚ ਸਰਕਾਰ ਵੀ ਕਹਿ ਰਹੀ ਹੈ, ਕਿਸਾਨ ਵੀ ਚਾਹੁੰਦਾ ਵੀ ਅਸੀਂ ਪਾਣੀ ਤੋਂ ਬਚਾਓ ਰੱਖੀਏ, ਤਾਂ ਜਿਹੜੀ ਇਹ ਸ਼ੁਰੂਆਤ ਕੀਤੀ ਹੈ ਕਿਵੇਂ ਜਿਹੇ ਦੇ?
ਆ ਬਿਲਕੁਲ, ਕਿਉਂਕਿ ਅਗਰ ਪਾਣੀ ਬਚਾਉਣਾ ਤਾਂ ਤੁਹਾਨੂੰ ਸਭ ਨੂੰ ਇੱਕ ਚਿੰਤਤ ਹੋਣਾ ਪਏਗਾ, ਭਾਵੇਂ ਕਿਸਾਨ ਆ, ਭਾਵੇਂ ਤੁਸੀਂ ਸ਼ਹਿਰ 'ਚ ਰਹਿੰਦੇ ਹੋ, ਭਾਵੇਂ ਪਿੰਡਾਂ 'ਚ ਰਹਿੰਦੇ ਹੋ, ਕਿਉਂਕਿ ਪਾਣੀ ਸਭ ਲਈ ਹੈ। ਤਾਂ ਇਸ ਲਈ ਅਸੀਂ ਅਸੀਂ ਵੀ ਸੋਚਿਆ ਕਿ ਕਿਉਂ ਨਾ ਜਿਹੜੀ ਇੱਕ ਵੱਖਰੀ ਕਿਸਮ ਦੀ ਖੇਤੀ ਕਰੀ ਜਾਵੇ, ਪਰ ਖੇਤੀ ਵੀ ਉਹ ਕੀਤੀ ਜਾਵੇ ਜਿਹਤੋਂ ਤੁਹਾਨੂੰ ਚੰਗਾ ਜਿਹੜਾ ਮੁਨਾਫਾ ਜਿਹੜਾ ਉਹ ਹੋਵੇ। ਇਸ ਲਈ ਅਸੀਂ ਨੇ ਜਿਹੜਾ ਇਹ ਹਿਸਾਰ ਸਫੈਦਾ ਅਮਰੂਦ ਆ, ਜਿਹੜੀ ਹਰਿਆਣਾ ਦੀ ਵੈਰਾਈਟੀ ਹੈ, ਉਸ ਦੀ ਜਿਹੜੀ ਖੇਤੀ ਕਰੀ ਹੈ।
ਤਾਂ ਕਿੰਨਾ ਕੁ ਮੁਸ਼ਕਲ ਆਈ ਇਸ ਨੂੰ ਲਾਉਣ ਦੇ ਲਈ ਤੇ ਕਿਹੜੀਆਂ-ਕਿਹੜੀਆਂ ਜਿਹੜੀਆਂ ਅਸੀਂ ਕਹਿ ਸਕਦੇ ਹਾਂ ਇਹਦੇ ਲਈ ਜ਼ਰੂਰੀ ਜਿਹੜਾ ਅਸੀਂ ਕਹਿ ਸਕਦੇ ਹਾਂ ਕਿਸਾਨਾਂ ਨੂੰ ਜਿਹੜਾ ਧਿਆਨ ਰੱਖਣਾ?
ਬਿਲਕੁਲ, ਫਸਲ ਤੁਸੀਂ ਜਿਹੜੀ ਵੀ ਲਾਉਣਾ ਹੈ ਤੁਹਾਨੂੰ ਉਸਦੇ ਬਾਰੇ ਖਾਸ ਜਾਣਕਾਰੀ, ਨੌਲੇਜ ਹੋਣੀ ਚਾਹੀਦੀ ਹੈ ਕਿ ਉਹ ਕਿੰਨਾ, ਕਿਸ ਤਰ੍ਹਾਂ ਦੀ ਖਾਦ ਹੈ, ਕਿੰਨੀ ਆਮਦਨ ਹੈ, ਕਿਉਂਕਿ ਅਗਰ ਤੁਹਾਡੀ ਆਮਦਨ ਘੱਟ ਹੋਏਗੀ, ਤੁਸੀਂ ਫਸਲ ਲਾ ਲਓਗੇ ਤਾਂ ਤੁਸੀਂ, ਕਿਉਂਕਿ ਕਿਸਾਨ ਜ਼ਿਆਦਾਤਰ ਜਿਹੜਾ ਕਿਸਾਨ ਆ Punjab ਦੇ ਵਿੱਚ ਉਹ ਸਿਰਫ ਢਾਈ ਏਕੜ ਤੱਕ ਸੀਮਤ ਹੈ, ਜਿਹੜਾ ਢਾਈ ਏਕੜ ਤੋਂ ਲੈ ਕੇ ਪੰਜ ਏਕੜ ਤੱਕ, ਜ਼ਿਆਦਾਤਰ ਢਾਈ ਏਕੜ ਤੱਕ। ਜੇ ਅਗਰ ਅੱਸੀ ਪਰਸੈਂਟ ਕਿਸਾਨ ਦੀ ਗੱਲ ਕਰੀਏ, ਜੇ ਅਗਰ ਢਾਈ ਏਕੜ ਦੇ ਵਿੱਚੋਂ ਕਿਸਾਨ ਨੂੰ ਤੁਸੀਂ ਬਾਗਬਾਨੀ ਵੱਲ ਲੈ ਕੇ ਆਉਣਾ ਤਾਂ ਸਰਕਾਰ ਨੂੰ ਵੀ ਵੱਡੀਆਂ ਸਬਸਿਡੀਆਂ ਜਿਹੜੀਆਂ ਦੇਣ ਦੀ ਲੋੜ ਹੈ। ਖਾਸ ਤੌਰ 'ਤੇ ਬਾਗਬਾਨੀ ਵਿਭਾਗ ਨੂੰ ਜਾ ਕੇ ਜਾਣਕਾਰੀ ਦੇਣ ਦੀ, ਪਿੰਡਾਂ 'ਚ ਜਾ ਕੇ ਉਹ ਦੱਸਣ ਕਿਸ ਤਰ੍ਹਾਂ ਸਬਸਿਡੀਆਂ ਸਰਕਾਰ ਦੇ ਰਹੀ ਹੈ, ਕੀ ਸਰਕਾਰ ਦੇ ਰਹੀ ਹੈ, ਕਿਉਂਕਿ ਕਿਸਾਨਾਂ ਨੂੰ ਤਾਂ ਪਤਾ ਹੀ ਨਹੀਂ, ਕੁਛ ਨਹੀਂ ਹੈਗਾ। ਉਹਨਾਂ ਉਹਨੂੰ ਸਿਰਫ ਇਹ ਪਤਾ ਕਿ ਝੋਨਾ ਹੋ ਹੁੰਦਾ ਅਤੇ ਕਣਕ ਹੁੰਦੀ ਹੈ, ਜਾਂ ਝੋਨੇ ਤੋਂ ਇਸ ਵਾਰ ਕਿਹਾ ਗਿਆ ਕਿ ਪੂਸਾ ਚੁਤਾਲੀ ਜਿਹੜਾ ਝੋਨਾ ਗਾ ਉਹ ਨਹੀਂ ਲੱਗਣਾ, ਤਾਂ ਉਹ ਦੂਸਰੇ ਝੋਨੇ ਵੱਲ ਚਲੇ ਗਏ। ਉਹਨਾਂ ਨੂੰ ਇਹ ਤਾਂ ਸਿਖਾਇਆ ਹੀ ਨਹੀਂ ਗਿਆ ਕਿ ਤੁਸੀਂ ਇਹ ਲਾਓ, ਬਾਗ ਲਾਓ, ਆੜੂ ਲਾਓ, ਅਮਰੂਦ ਲਾਓ, ਸੰਤਰਾ ਲਾਓ ਜਾਂ ਉਹ ਇਹ ਚੀਜ਼ਾਂ ਲਾਓ।
ਤਾਂ ਤੁਸੀਂ ਹਰਿਆਣੇ ਦੇ ਵਿੱਚ ਵੀ ਜਿੱਦਾਂ ਦੱਸਿਆ, ਤਾਂ ਹਰਿਆਣੇ ਦੇ ਵਿੱਚ ਜ਼ਿਆਦਾਤਰ ਲੱਗਦਾ ਵੀ ਜਿਹੜਾ ਅਸੀਂ ਕਹਿ ਸਕਦੇ ਹਾਂ ਬਾਗਬਾਨੀ ਵੱਲ ਧਿਆਨ ਦਿੱਤਾ ਜਾਂਦਾ, ਤਾਂ Punjab ਦੇ ਵਿੱਚ ਵੀ ਇਹ ਹੋਣਾ ਚਾਹੀਦਾ?
ਬਿਲਕੁਲ, ਕਿਉਂਕਿ ਹਰਿਆਣਾ ਦੇ ਵਿੱਚ ਤੁਸੀਂ ਜਾਓਗੇ ਤਾਂ ਤੁਹਾਨੂੰ ਬਾਗ ਬਹੁਤ ਜ਼ਿਆਦਾ ਦੇਖਣ ਨੂੰ ਮਿਲਣਗੇ। ਇੱਥੋਂ ਤੱਕ ਕਿ ਤੁਹਾਨੂੰ ਰਾਜਸਥਾਨ 'ਚ ਬਾਗ ਵੀ ਦੇਖਣ ਨੂੰ ਮਿਲਣਗੇ। Punjab 'ਚ ਵੀ ਬਾਗ ਨੇ। Punjab ਸਾਡੇ ਅਬੋਹਰ ਇਲਾਕੇ ਦੇ ਵਿੱਚ, ਕਿਉਂਕਿ ਪਹਿਲਾਂ ਤੋਂ ਬਾਗਬਾਨੀ ਵੱਲ ਜੁੜੇ ਹੋਏ ਨੇ, ਪਰ ਸਾਡੇ ਮਾਲਵਾ ਦੇ ਵਿੱਚ ਜੇ ਅਗਰ ਸੰਗਰੂਰ ਦੀ, ਪਟਿਆਲਾ ਦੀ ਗੱਲ ਕਰੀਏ ਤਾਂ ਬਾਗ ਤੁਹਾਨੂੰ ਬਹੁਤ ਘੱਟ ਮਿਲਣਗੇ। ਕਈ ਸਰਕਾਰੀ ਥਾਵਾਂ 'ਤੇ ਨੇ, ਪਰ ਮੈਨੂੰ ਲੱਗਦਾ ਕਿ ਉਹ ਅਧਿਕਾਰੀਆਂ ਨੂੰ ਆਪਣੇ ਦਫ਼ਤਰਾਂ 'ਚੋਂ ਬਾਹਰ ਨਿਕਲਣ ਦੀ ਜ਼ਰੂਰਤ ਹੈਗੀ, ਦੱਸਿਆ ਜਾਵੇ। ਅਸੀਂ ਇਹ ਮੇਰੇ ਨਾਲ ਕਿਸਾਨ ਨੇ, ਨਾਜ਼ਰ ਸਿੰਘ ਨੇ, ਕਰਮਜੀਤ ਸਿੰਘ ਨੇ, ਇਹ ਖੁਦ ਅਸੀਂ ਗਏ, ਅਸੀਂ ਹਰਿਆਣਾ 'ਚ ਵਿਜ਼ਿਟ ਕਰਿਆ। ਇਹਨਾਂ ਨੇ ਇੱਕ ਟਰਾਇਲ ਕਰਿਆ ਜਾਮਣਾਂ ਦਾ, ਇਹਨਾਂ ਨੇ ਆਪਣੇ ਪੰਜਾਹ ਜਾਮਣਾਂ ਲਾਈਆਂ ਨੇ, ਕਿਉਂਕਿ ਜਾਮਣਾਂ ਤੋਂ ਵਧੀਆ ਮੁਨਾਫਾ ਹੋ ਜਾਂਦਾ। ਅਸੀਂ ਬੈਠ ਕੇ ਸੋਚ ਕਰੇ ਕਿਉਂ ਨਾ ਵੀ ਮਿਲ ਕੇ ਜਿਹੜੀਆਂ ਇਹ ਫਰੂਟ ਜਿਹੜੇ ਨੇ ਉਹ ਲਾਏ ਜਾਣ, ਕਿਉਂਕਿ ਅਗਰ ਤੁਹਾਡੀ ਇੱਕ ਜਾਮਣ ਵੀ ਅਸੀਂ ਮੰਨ ਕੇ ਚੱਲਦੇ ਹਾਂ ਆਪਣੇ ਹਿਸਾਬ ਦੇ ਨਾਲ, ਕਿਉਂਕਿ ਕੱਲ੍ਹ ਨੂੰ ਜਦੋਂ ਆਊਟਪੁੱਟ ਆਏਗੀ ਉਹ ਦੇਖਾਂਗੇ ਕੀ ਆਊਗੀ। ਅਗਰ ਤੁਸੀਂ ਸੱਤ ਹਜ਼ਾਰ ਰੁਪਏ ਦੇ ਫਿਰ ਇੱਕ ਜਾਮਣ ਵੀ ਅਸੀਂ ਠੇਕੇ ਦੇ ਉੱਪਰ ਚਾੜ੍ਹ ਦਿੰਦੇ ਹਾਂ ਤਾਂ ਦਸ ਬਾਰਾਂ ਹਜ਼ਾਰ ਦਾ ਫਰੂਟ ਉਹ ਤੋਂ ਜਾਮਣ ਦਾ ਮਿਲ ਜਾਂਦਾ, ਕਿਉਂਕਿ ਜਾਮਣ ਬਹੁਤ ਮਹਿੰਗੀ ਹੈ। ਤਾਂ ਇਸੇ ਤਰ੍ਹਾਂ ਇਹ ਵੈਰਾਈਟੀ ਵੀ ਜਿਹੜੀ ਆਪਾਂ ਲਾਈ ਆ, ਅਤੇ ਇਹ ਵੀ ਤਕਰੀਬਨ ਇੱਕ ਸੌ ਵੀਹ ਤੀਹ ਰੁਪਏ ਕਿਲੋ ਇਸ ਸਮੇਂ ਬਾਜ਼ਾਰ ਦੇ ਵਿੱਚ ਜੇ ਤੁਸੀਂ ਅੱਜ ਵੀ ਜਾਵੋਗੇ ਤਾਂ ਤੁਹਾਨੂੰ ਹਿਸਾਰ ਸਫੈਦਾ ਦੀ। ਪਰ ਜਿਹੜੇ ਉਹ ਸਾਡਾ ਅਮਰੂਦ ਲਾਉਣ ਦਾ ਕਾਰਨ ਕੀ, ਜੇ ਅਸੀਂ ਬਾਜ਼ਾਰ ਜਾ ਕੇ ਮਾਰਕੀਟ 'ਚ ਹੀ ਪਤਾ ਕਰਿਆ ਤਾਂ ਉਹ ਕਹਿੰਦੇ ਅਸੀਂ ਹਰਿਆਣੇ ਦੇ ਵਿੱਚੋਂ ਅਮਰੂਦ ਲੈ ਕੇ ਆਉਂਦੇ ਹਾਂ, ਹਰਿਆਣੇ 'ਚੋਂ ਲੈ ਕੇ ਆਉਂਦੇ ਹਾਂ, ਫਿਰ ਅਸੀਂ ਇੱਥੇ ਆ ਕੇ ਵੇਚਦੇ ਹਾਂ। ਅਗਰ Punjab 'ਚੋਂ ਹੀ ਉਹਨਾਂ ਨੂੰ ਫਰੂਟ ਮਿਲੇਗਾ ਤਾਂ ਉਹਨਾਂ ਨੂੰ ਹਰਿਆਣੇ ਨਾਲੋਂ ਸਸਤਾ ਮਿਲੇਗਾ, ਸਾਨੂੰ ਚੰਗਾ ਮੁਨਾਫਾ ਹੋਏਗਾ, ਮਤਲਬ ਫਿਰ ਕਿਸਾਨ ਜਾਏਗਾ। ਅਸੀਂ ਉਹਨਾਂ ਨੂੰ ਅਪੀਲ ਵੀ ਕੀਤੀ ਹੈ ਕਿ ਅਗਲੇ ਸਾਲ ਅਸੀਂ ਫਰੂਟ ਤੁਹਾਨੂੰ ਹਰਿਆਣਾ ਜਾਣ ਦੀ ਲੋੜ ਨਹੀਂ ਪਏਗੀ, ਅਸੀਂ ਇੱਥੋਂ ਦੇਵਾਂਗੇ।
ਕਿੰਨੀ ਕੁ ਜਗ੍ਹਾ ਦੇ ਵਿੱਚ ਜਿਹੜਾ ਵਿੱਕੀ ਜੀ ਸ਼ੁਰੂਆਤ ਕੀਤੀ ਗਈ ਹੈ, ਇਹ ਟਰਾਇਲ ਕੀਤਾ?
ਫਿਲਹਾਲ ਅਸੀਂ ਇੱਕ ਏਕੜ ਦੇ ਵਿੱਚ ਕਰਿਆ। ਅਗਲੀ ਵਾਰ ਸਾਨੂੰ ਇਹ ਆ ਵੀ ਅਗਰ ਫਰਵਰੀ ਦੇ ਵਿੱਚ ਸਾਨੂੰ ਪਤਾ ਲੱਗ ਜਾਏਗਾ ਇਹਦੀ ਗਰੋਥਿੰਗ ਕਿਸ ਤਰ੍ਹਾਂ, ਫਰੂਟ ਕਿਸ ਤਰ੍ਹਾਂ ਹੁੰਦਾ, ਕਿਉਂਕਿ ਤੁਸੀਂ ਹੁਣ ਵੀ ਦੇਖਿਆ ਇਹਦੇ ਉੱਪਰ, ਮੈਂ ਚਾਹੂੰਗਾ ਤੁਸੀਂ ਦੇਖੋ ਤਾਂ ਕਈ ਪੌਦਿਆਂ ਨੂੰ ਫਰੂਟ ਲੱਗੇ, ਹਰ ਇੱਕ ਬੂਟੇ ਨੂੰ ਫਰੂਟ ਲੱਗਿਆ ਸੀ।
ਇੱਕ ਬੂਟੇ ਦੀ ਗੱਲ ਕਰੀਏ, ਕਿੰਨਾ ਕੁ ਜਿਹੜਾ ਝਾੜ ਦੇ ਦਿੰਦਾ ਹੈ?
ਪਰ ਜਦੋਂ ਪੂਰਾ ਪੀਕ 'ਤੇ ਜਾਏਗਾ ਤਾਂ ਇਹ ਪੰਜਾਹ ਕਿਲੋ ਅਮਰੂਦ ਜਿਹੜਾ ਦੇਗਾ ਇੱਕ ਬੂਟਾ। ਪਰ ਜਦੋਂ ਅਗਰ ਸ਼ੁਰੂਆਤੀ ਦੌਰ ਅਗਲੀ ਸਾਲ ਦੀ ਗੱਲ ਕਰਾਂਗੇ ਤਾਂ ਉਸ ਸਮੇਂ ਇਹ ਜਿਹੜਾ ਕਹਿ ਸਕਦੇ ਹਾਂ ਕਿ ਬਾਰਾਂ ਤੋਂ ਤੇਰਾਂ ਕਿਲੋ ਸ਼ੁਰੂਆਤ ਹੋਏਗਾ, ਜਿਹੜਾ ਸਾਡੇ ਖਰਚੇ ਨਿਕਲਣਗੇ ਤਾਂ ਦੋ ਸਾਲਾਂ ਬਾਅਦ ਜੇ ਤੀਹ ਕਿਲੋ ਵੀ ਦਿੰਦਾ ਤਾਂ ਸਾਨੂੰ ਇਸ ਏਕੜ ਦੇ ਵਿੱਚੋਂ ਸਾਨੂੰ ਤਿੰਨ ਲੱਖ ਰੁਪਏ ਦੀ ਆਮਦਨ ਜਿਹੜੀ ਹੋਏਗੀ।
ਕਿੰਨੇ ਸਮੇਂ 'ਚ ਅਸੀਂ ਕਹਿ ਸਕਦੇ ਹਾਂ ਵੀ ਜਿਹੜਾ ਪੈਸਾ ਅਸੀਂ ਕਹਿ ਸਕਦੇ ਹਾਂ ਪੂਰਾ ਹੋ ਜਾਂਦਾ ਹੈ, ਤਾਂ ਕਿਸਾਨ ਪੂਰਾ ਕਰ ਸਕਦਾ?
ਪੈਸਾ ਤੁਹਾਡਾ ਪੂਰਾ, ਮੈਨੂੰ ਲੱਗਦਾ ਕਿ ਪੈਸਾ ਤੁਹਾਡਾ ਕਿਤੇ ਨਹੀਂ ਜਾਏਗਾ, ਪਰ ਸਾਨੂੰ ਮਿਲੇਗਾ ਦੋ ਸਾਲ ਬਾਅਦ।
ਤਾਂ ਦੋ ਸਾਲ ਬਾਅਦ ਜਦੋਂ ਤੁਸੀਂ ਆ ਅਗਲੇ ਨਵੰਬਰ ਤੋਂ ਛੱਡ ਕੇ ਪੱਚੀ ਛੱਬੀ ਨਵੰਬਰ ਦੇ ਵਿੱਚ ਜਦੋਂ ਤੁਸੀਂ ਅਸੀਂ ਫਸਲ ਲਵੋਗੇ ਪੂਰੀ, ਤਾਂ ਤੁਹਾਨੂੰ ਤਿੰਨ ਲੱਖ ਰੁਪਏ ਦੀ ਫਸਲ ਮਿਲੇਗੀ।
ਤਾਂ ਲੱਗਦਾ ਨਹੀਂ ਹਰ ਇੱਕ ਕਿਸਾਨ ਨੂੰ ਆਪਣੀ ਥੋੜ੍ਹੀ ਜਿਹੀ ਜਗ੍ਹਾ ਦੇ ਵਿੱਚ ਅਜਿਹੀ ਜਿਹੜੀ ਅਸੀਂ ਕਹਿ ਸਕਦੇ ਹਾਂ ਰਵਾਇਤੀ ਫਸਲਾਂ ਨੂੰ ਛੱਡ ਕੇ ਕੋਈ ਨਾ ਕੋਈ ਫਸਲ ਦੀ ਜਿਹੜੀ ਕਰਨੀ ਚਾਹੀਦੀ?
ਬਿਲਕੁਲ ਕਰਨੀ ਚਾਹੀਦੀ ਆ, ਪਰ ਲੇਕਿਨ ਕਿਸਾਨ ਦੇ ਮਨ 'ਚ ਜਿਹੜਾ ਡਰ ਹੈ ਉਹ ਹਰ ਕਿਸਾਨ ਡਰਦਾ ਹੈ, ਕਿਉਂਕਿ ਉਸ ਨੂੰ ਦੋ ਸਾਲ ਦਾ ਇੰਤਜ਼ਾਰ ਨਹੀਂ ਰਹਿੰਦਾ, ਕਿਉਂਕਿ ਜਿੰਨਾ ਚਿਰ ਸਰਕਾਰ ਉਸ ਨੂੰ ਸਿਕਿਉਰਿਟੀ ਨਹੀਂ ਦੇਗੀ ਜਾਂ ਉਸ ਨੂੰ ਪੈਸਾ ਨਹੀਂ ਦੇਗੀ ਤਾਂ ਇੰਨਾ ਪੈਸਾ ਉਸ ਲਵੇ ਨਹੀਂ ਹੁੰਦਾ ਕਿ ਉਹ ਲੱਖ ਰੁਪਇਆ ਦੋ ਲੱਖ ਰੁਪਇਆ ਲਾ ਕੇ ਬਾਗ ਲਾਵੇ ਤੇ ਦੋ ਸਾਲ ਦਾ ਇੰਤਜ਼ਾਰ ਕਰੇ।
ਤਾਂ ਤੁਸੀਂ ਹੋਰਾਂ ਕਿਸਾਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਬਿਲਕੁਲ ਆਪਾਂ ਅਪੀਲ ਕਰਾਂਗੇ ਕਿ ਭਾਵੇਂ ਕਿਸੇ ਟਰਾਇਲ ਦੇ ਤੌਰ ਤੇ ਇਸ ਵੈਰਾਈਟੀ ਜਿਹੜੀ ਸਾਡੀ ਅਸੀਂ ਵੈਰਾਈਟੀ ਲਾਈ ਹੈ, ਭਾਵੇਂ ਤੁਸੀਂ ਵੀਹ ਬੂਟੇ ਲਾਓ, ਵੀਹ ਬੂਟੇ ਲਾ ਕੇ ਤੁਸੀਂ ਦੇਖੋ ਕਿ ਵੀਹ ਬੂਟਿਆਂ ਤੋਂ ਕਿੰਨਾ ਝਾੜ ਆਉਂਦਾ। ਜੇ ਅਗਰ ਵੀਹ ਤੋਂ ਤੁਹਾਨੂੰ ਝਾੜ ਸਾਲ ਬਾਅਦ ਵਧੀਆ ਲੱਗਦਾ ਤਾਂ ਅੱਗੇ ਬਾਅਦ ਤੁਸੀਂ ਚਾਰ ਸੌ, ਪੰਜ ਸੌ, ਹਜ਼ਾਰ ਬੂਟਾ ਕਰ ਸਕਦੇ ਹੋ।
ਤਾਂ ਰਵਾਇਤੀ ਫਸਲਾਂ ਤੋਂ ਦੂਰ ਹੋ ਕੇ ਕਿਸਾਨ ਨੇ ਇੱਕ ਨਿਵੇਕਲੀ ਪਹਿਲ ਕੀਤੀ ਹੈ। ਤਾਂ Punjab ਦੇ ਮਾਲਵੇ ਇਲਾਕੇ ਦੀ ਗੱਲ ਕੀਤੀ ਜਾਵੇ ਤਾਂ ਰਵਾਇਤੀ ਫਸਲਾਂ ਤਾਂ ਹੁੰਦੀਆਂ ਨੇ, ਪਰ ਅਸੀਂ ਕਹਿ ਸਕਦੇ ਹਾਂ ਬਾਗਬਾਨੀ ਨਾਲ ਬਹੁਤ ਕਿਸਾਨ ਘੱਟ ਜਿਹੜੇ ਜੁੜੇ ਹੋਏ ਨੇ। ਤਾਂ ਕਿਸਾਨ ਹੈ ਜਿਹੜਾ ਇੱਕ ਸ਼ੁਰੂਆਤ ਕੀਤੀ ਹੈ ਮਾਲਵੇ ਦੇ ਵਿੱਚ, ਤਾਂ ਜਿਹੜੀ ਅਮਰੂਦ ਦੀ ਖੇਤੀ ਦੀ ਸ਼ੁਰੂਆਤ ਕੀਤੀ ਹੈ। ਤਾਂ ਕਿਸਾਨ ਦੇ ਵੱਲੋਂ ਹੋਰਾਂ ਕਿਸਾਨਾਂ ਨੂੰ ਵੀ ਅਪੀਲ ਕੀਤੀ ਗਈ ਹੈ ਕਿ ਆਪਣੇ ਖੇਤਾਂ ਦੇ ਵਿੱਚ ਥੋੜ੍ਹੀ ਥੋੜ੍ਹੀ ਜਗ੍ਹਾ ਦੇ ਵਿੱਚ ਬਾਗਬਾਨੀ ਜਾਂ ਫਿਰ ਹੋਰ ਜਿਹੜੀ ਫਸਲਾਂ ਦੀ ਸ਼ੁਰੂਆਤ ਕੀਤੀ ਜਾਵੇ, ਜੋ ਕਿਸਾਨ ਅਸੀਂ ਕਹਿ ਸਕਦੇ ਹਾਂ ਵੱਧ ਤੋਂ ਵੱਧ ਮੁਨਾਫਾ ਕਮਾ ਸਕੇ। Scroll Punjab ਦੇ ਲਈ ਸੰਗਰੂਰ ਤੋਂ ਰਸ਼ਪਿੰਦਰ ਸਿੰਘ ਦੀ ਰਿਪੋਰਟ। ਧੰਨਵਾਦ।